ਜਿੱਥੇ ਅ, ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਨਸ਼ਿਆਂ ਦੇ ਖਿਲਾਫ ਮਾਨਯੋਗ ਡੀਜੀਪੀ ਸਾਹਿਬ punjab ਦੀਆਂ ਹਦਾਇਤਾਂ ਮੁਤਾਬਕ ਤੇ ਐਸਐਸਪੀ ਸਾਹਿਬ ਸ਼੍ਰੀ ਅਸ਼ਵਨੀ ਕਪੂਰ ਆਈਪੀਐਸ ਦੇ ਦਿਸ਼ਾ ਨਿਰਦੇਸ਼ ਤਹਿਤ ਬਾਰਡਰ ਤੇ ਅਸੀਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਅ, ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਪੰਜਾਹ ਤੋਂ ਪਚਵੰਜਾ ਦੇ ਕਿਲੋ ਹੀਰਨ ਤੇ ਚੌਵੀ ਤੋਂ ਪੱਚੀ ਦੇ ਕਰੀਬ drone ਫੜੇ ਗਏ ਨੇ। ਉਸੇ ਲੜੀ ਦੇ ਵਿੱਚ ਅ, ਖੇਮਕਰਨ police ਨੂੰ ਇੱਕ ਵੱਡੀ ਸਫਲਤਾ ਹਾਸਲ ਕੀਤੀ, ਜਦੋਂ ਜੁਗਰਾਜ ਸਿੰਘ ਤੇ ਹਰਪ੍ਰੀਤ ਸਿੰਘ ਦੋਨੋਂ ਪੁੱਤਰਾਂ ਜਗੀਰ ਸਿੰਘ ਨੇ, ਦੋਵੇਂ ਸਕੇ ਭਰਾ ਨੇ, ਇਹ ਮਸਤਗੜ੍ਹ ਏਰੀਏ ਦੇ ਵਿੱਚੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜਾ ਜੁਗਰਾਜ ਸਿੰਘ ਹੈ, ਇਹਦੇ ਪਾਸੇ ਦੋ ਸੌ ਸੱਠ ਗ੍ਰਾਮ ਤੇ ਹਰਪ੍ਰੀਤ ਸਿੰਘ ਪਾਸੋਂ ਦੋ ਸੌ ਪਚਵੰਜਾ ਗ੍ਰਾਮ ਜਿਹੜੀ ਆ ਹੀਰੋਇਨ ਰਿਕਵਰ ਹੋਈ ਆ, ਜਿਸ ਸੰਬੰਧੀ ਥਾਣਾ ਜਿਹੜੀ ਆ ਖੇਮਕਰਨ ਵਿਖੇ ਮੁਕੱਦਮਾ ਨੰਬਰ ਇੱਕ ਸੌ ਛਿਆਹਠ ਜਿਹੜਾ ਵਾ ਅੰਡਰ ਸੈਕਸ਼ਨ ਇੱਕੀ ਸੀ ਐਨਡੀਪੀਐਸ ਐਕਟ ਦਰਜ ਰਜਿਸਟਰ ਕਰਕੇ ਜਿਹੜੀ ਤਫਤੀਸ਼ ਕੀਤੀ ਗਈ ਹੈ। ਇਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿੱਥੇ ਮਾਨਯੋਗ ਅਦਾਲਤ ਵੱਲੋਂ ਇਹਨਾਂ ਦਾ ਰਿਮਾਂਡ ਜਿਹੜਾ ਵਾ ਅ, police ਰਿਮਾਂਡ ਹਾਸਲ ਕੀਤਾ ਗਿਆ। ਅ, ਮੈਂ ਇੱਥੇ ਦੱਸਣਾ ਚਾਹਾਂਗਾ ਕਿ ਇਹਨਾਂ ਦਾ ਜਿਹੜਾ ਸਬੰਧ ਹੈ, ਗੁਰਲਾਲ ਸਿੰਘ ਜਿਹੜੇ ਸਮਗਲਰ ਆ ਵੀ ਉਹ ਵੀ ਇਹਨਾਂ ਦੇ ਪਿੰਡ ਦਾ ਦਾਸੂਵਾਲ ਦਾ ਹੀ ਰਹਿਣ ਵਾਲਾ ਤੇ ਜੇਲ੍ਹ ਦੇ ਵਿੱਚ ਬੰਦ ਹੈ। ਇਹ ਪਹਿਲਾਂ ਵੀ ਉਹਦੇ ਨਾਲ ਆਪਸ ਦੇ ਵਿੱਚ ਲਿੰਕ ਸੀਗੇ ਤੇ ਜਿਹੜੇ ਇਹਨਾਂ ਕੋਲੋਂ ਫੋਨ ਬਰਾਮਦ ਹੋਇਆ, ਇਹਦੇ ਵਿੱਚ ਜਿਹੜੇ ਇਹਨਾਂ ਦੀ ਪਾਕਿਸਤਾਨ ਦੇ ਸਮਗਲਰਾਂ ਦੇ ਨਾਲ ਜਿਹੜੀ ਇਹਨਾਂ ਦੀ ਗੱਲਬਾਤ, ਲੋਕੇਸ਼ਨ ਭੇਜਣਾ ਤੇ ਸਮਾਨ ਮੰਗਾਉਣਾ ਸਾਬਤ ਹੋਇਆ। ਇਹਦੇ ਵਿੱਚ ਜਿਹੜਾ ਵਾਧਾ ਜੁਰਮ ਏਅਰਕ੍ਰਾਫਟ ਐਕਟ ਵੀ ਕੀਤਾ ਜਾਊਗਾ ਤੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਸੰਬੰਧੀ ਜਿਹੜੇ ਇਹਨਾਂ ਦੇ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾਊਗੀ ਤੇ ਇਹਦੇ ਵਿੱਚ ਸਾਨੂੰ ਹੋਰ ਪ੍ਰਾਪਤੀਆਂ ਹੋਣ ਦੀ ਸੰਭਾਵਨਾ।